Ludhiana ਦੇ ਜ਼ਿਲ੍ਹਾ ਡਿਪਟੀ ਕਮਿਸ਼ਨਰ ਦਫ਼ਤਰ ਵਿਖੇ ਭਾਰਤ ਮੁਕਤੀ ਮੋਰਚਾ Ludhiana ਪੰਜਾਬ ਦੇ ਵੱਲੋਂ EVM ਮਸ਼ੀਨਾਂ ਹਟਾਓ ਅਤੇ ਲੋਕਤੰਤਰ ਨੂੰ ਬਚਾਓ ਦੀ ਮੁਹਿੰਮ ਤਹਿਤ Ludhiana ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ, ਜਿੱਥੇ ਉਹਨਾਂ ਕੇਂਦਰ ਦੇ ਰਾਸ਼ਟਰਪਤੀ ਤੋਂ ਮੰਗ ਕੀਤੀ ਹੈ, ਇਸ ਵਾਰ ਜੋ ਇਲੈਕਸ਼ਨ ਹੋ ਰਹੇ ਨੇ ਉਹ EVM ਦੀ ਬਜਾਏ ਮੈਨੂਅਲ ਤਰੀਕੇ ਨਾਲ ਕਰਵਾਏ ਜਾਣ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਇਲੈਕਸ਼ਨਾਂ ਵਿੱਚ ਹੇਰ-ਫੇਰ ਨਾ ਹੋ ਸਕੇ।
19 ਦੇ ਇਲੈਕਸ਼ਨ ਦੇ ਵਿੱਚ, ਮੇਰਾ ਨਾਮ ਜੈ ਸਿੰਘ ਹੈ ਜੀ, ਮੈਂ ਭਾਰਤ ਮੁਕਤੀ ਮੋਰਚਾ ਜ਼ਿਲ੍ਹਾ Ludhiana ਦਾ ਪ੍ਰੈਜ਼ੀਡੈਂਟ ਹਾਂ। 19 ਦੇ ਇਲੈਕਸ਼ਨ ਦੇ ਵਿੱਚ ਜੋ ਪਾਰਲੀਮੈਂਟ ਦਾ ਇਲੈਕਸ਼ਨ ਹੋਇਆ, ਬਨਾਰਸ ਦੇ ਵਿੱਚ ਨਰਿੰਦਰ ਮੋਦੀ ਨੇ ਇਲੈਕਸ਼ਨ ਲੜਿਆ, 11 ਲੱਖ ਵੋਟ ਜਨਤਾ ਨੇ ਪਾਇਆ ਔਰ 12,87,000 ਵੋਟ ਮਸ਼ੀਨ ਚੋਂ ਨਿਕਲਿਆ। ਚੁਣਾਵ ਕਮਿਸ਼ਨਰ ਦੀ ਕੋਈ ਉਹਦੇ ਤੇ ਇਨਕੁਆਰੀ ਨਹੀਂ। ਸੁਪਰੀਮ ਕੋਰਟ ਦੇ ਵਿੱਚ ਕੇਸ ਗਏ, ਉਹ ਪੈਂਡਿੰਗ ਪਏ ਆ। ਜੇ ਪਿਛਲੇ ਇਲੈਕਸ਼ਨ ਦੇ ਵਿੱਚ ਇਹਨਾਂ ਨੇ ਇੰਨਾ ਫਰਾਡ ਕੀਤਾ, ਤਾਂ that ਵਿੱਚ ਇਸ ਇਲੈਕਸ਼ਨ ਦੇ ਵਿੱਚ ਵੀ ਫਰਾਡ ਕਰਨਗੇ। ਕੱਲੇ ਨਰਿੰਦਰ ਮੋਦੀ ਦੇ ਜ਼ਿਲ੍ਹਾ ਬਨਾਰਸ ਦੇ ਵਿੱਚ 1,87,000 ਵੋਟ ਵੱਧ ਨਹੀਂ ਨਿਕਲਿਆ, ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਹਾਲ ਆ। ਅੱਜ ਡੀਸੀ ਦਫ਼ਤਰ ਦੇ ਵਿੱਚ ਅਸੀਂ ਆਏ ਆ। ਅਸੀਂ ਸੁਪਰੀਮ ਕੋਰਟ ਦੇ ਕੋਲੋਂ ਮੰਗ ਕਰਦੇ ਆ, ਰਾਸ਼ਟਰਪਤੀ ਤੋਂ ਡਿਮਾਂਡ ਕਰਦੇ ਆ ਕਿ ਬੈਲਟ ਪੇਪਰ ਨਾਲ ਇਲੈਕਸ਼ਨ ਕਰਾਓ। EVM fraud ਆ, EVM ਚੋਰ ਆ ਔਰ ਇਹਦੇ ਵਿੱਚ ਜਿਹੜਾ ਚੁਣਾਵ ਕਮਿਸ਼ਨਰ ਆ, ਇਲੈਕਸ਼ਨ ਕਮਿਸ਼ਨਰ, ਉਹ ਫਰਾਡ ਦੇ ਵਿੱਚ ਸ਼ਾਮਲ ਆ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।